ਮੰਗਵੇਂ ਅਸਲੇ ਤੋਂ ਹਵਾਈ ਫਾਇਰ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਵਾਲੇ ਵਿਅਕਤੀ ਨੂੰ ਬਠਿੰਡਾ ਪੁਲਿਸ ਨੇ ਦਬੋਚਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ?
ASI Rajwant Singh ji, CA 1 Bathinda.
ਕੀ ਮਾਮਲਾ ਹੈ?
ਇਹ ਜੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ। ਬਲਵੰਤ ਸਿੰਘ ਹੈ, ਆਪਣੇ ਸਿਵਲ ਹਸਪੀਟਲ 'ਚ ਲੱਗੇ ਹੋਏ ਆ, ਉਹਨਾਂ ਨੇ ਫਾਇਰਿੰਗ ਕੀਤੀ ਸਿਵਲ ਹਸਪੀਟਲ ਦੇ ਕੁਆਟਰਾਂ ਕੋਲ, ਅਤੇ ਉਹਦੇ ਰਿਗਾਰਡਿੰਗ ਇਹਦੇ ਮੁਕੱਦਮਾ ਦਰਜ ਕਰਕੇ ਅਤੇ ਤਫਤੀਸ਼ ਅਮਲ ਵਿੱਚ।
ਇਕੱਲੇ ਹੈ ਕਿ ਇਹਦੇ ਨਾਲ ਹੋਰ ਵੀ ਵਿਅਕਤੀ ਸੀ?
ਇੱਕ ਦੋ ਜਣੇ ਹੈ, ਇੱਕ ਹੋਰ ਬੰਦਾ ਇਹਦੇ ਨਾਲ।
ਅਸਲਾ ਕਿਹਦਾ ਜੀ, ਅਸਲੇ ਦੀ ਗੱਲ ਕਰੀਏ?
ਅਸਲਾ ਜਗਮੀਤ ਸਿੰਘ ਹੈ, ਕੋਈ EMPLOYEE ਹੈ ਸਿਵਲ ਹਸਪੀਟਲ ਦਾ।
ਉਹਦਾ ਅਸਲਾ ਸੀਗਾ?
ਉਹਦਾ ਅਸਲਾ।
ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਹੁਣ?
ਹਾਂਜੀ, ਉਹਦੇ ਤੇ ਵੀ FIR।
ਦੋਸ਼ੀ ਦੋਨਾਂ ਦੇ ਮਾਮਲਾ ਦਰਜ ਹੈ?
ਦੋਨਾਂ ਤੇ ਜੀ।
ਇਹ ਲਾਇਸੈਂਸੀ ਸੀਗਾ ਅਸਲਾ ਜੀ?
ਅਸਲਾ ਲਾਇਸੈਂਸ ਸੀ।
ਅਸਲਾ ਲਾਇਸੈਂਸ ਹੈ ਕਿਹਦਾ ਸੀ ਇਹ?
ਇਹ ਜਗਮੀਤ ਸਿੰਘ ਦਾ ਜੀ।
ਗ੍ਰਿਫਤਾਰ ਇੱਕ ਕੀਤਾ ਕਿ ਦੋ ਕੀਤੇ ਆ?
ਇਹ ਇੱਕ ਬਲਵੰਤ ਸਿੰਘ ਕੀਤਾ ਜਿਹਨੇ ਫਾਇਰ ਕੀਤੇ ਸੀ, ਤੇ ਉਹਦੀ ਭਾਲ ਜਾਰੀ ਹੈ ਜਗਮੀਤ ਸਿੰਘ ਦੀ।
ਅਸਲਾ ਕਬਜ਼ੇ 'ਚ ਲੈ ਲਿਆ ਉਸ ਆਪਣੇ?
ਨਹੀਂ, ਉਹ ਜਗਮੀਤ ਸਿੰਘ ਕੋਲ ਤੋਂ ਲਵਾਂਗੇ ਕਾਬਜ਼ੇ।
ਅੱਜ ਅਦਾਲਤੀ ਪੇਸ਼ ਕੀਤੇ ਜਾ ਰਹੇ ਆ?
ਹਾਂਜੀ।
ਤੇ ਕਾਰਨ ਕੀ ਸੀ, ਕਿਉਂ ਫਾਇਰਿੰਗ ਕੀਤੀ ਗਈ, ਵੀਡੀਓ ਕਿਉਂ ਵਾਇਰਲ?
ਬਸ ਇਹ।